SIKH ITIHAS ਨੂੰ ਪੜ੍ਹੋ, ਤਿੰਨ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਬਹਾਦਰੀ ਦਾ ਲਕਬ ਮਿਲਿਆ। ਪਹਿਲੇ ਨੰਬਰ ਉੱਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ। ਨਾਂ ਤੇ ਬਿਧੀ ਚੰਦ ਹੀ ਹੈ, ਪਰ ਮੀਰੀ ਪੀਰੀ ਦੇ ਮਾਲਕ ਨੇ ਕਿਰਪਾ ਕੀਤੀ, ਨਾਂ ਰੱਖ ਦਿੱਤਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ। ਦੂਜਾ ਬਹਾਦਰੀ ਦਾ ਖਿਤਾਬ ਵੀ ਦਿੱਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਬਾਬੇ ਤਿਆਗ ਮੱਲ ਤੋਂ ਆਪਣੇ ਛੋਟੇ ਪੁੱਤ ਦਾ ਨਾਮ ਬਦਲ ਕੇ ਰੱਖਿਆ ਗਿਆ ਤੇਗ ਬਹਾਦਰ। ਤੁਹਾਡੇ ਨਜ਼ਦੀਕ ਸਥਾਨ ਹੈ ਬਾਬਾ ਬਕਾਲਾ ਸਾਹਿਬ। ਇੱਕ ਵਾਰੀ ਨੌਵੇਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰੋ ਤੇ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਤੀਜਾ ਬਹਾਦਰੀ ਦਾ ਖਿਤਾਬ ਮਹਾਰਾਜ ਦੇ ਘਰ ਵਿੱਚੋਂ ਮਿਲਿਆ, ਮਾਧੋ ਦਾਸ ਬੈਰਾਗੀ ਅੰਮ੍ਰਿਤ ਛਕ ਕੇ ਬਣਿਆ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਵੱਲ ਨੂੰ ਆਇਆ, ਉਹਨੇ ਮਾਝੇ ਮਾਲਵੇ ਤੇ ਦੁਆਬੇ ਵਾਲਿਆਂ ਨੂੰ ਚਿੱਠੀਆਂ ਲਿਖੀਆਂ ਤੇ ਚਿੱਠੀਆਂ ਲਿਖ ਕੇ ਮਾਝੇ ਵਾਲਿਆਂ ਨੂੰ ਕਹਿੰਦਾ, ਮਾਝੇ ਵਾਲਿਓ, ਮੈਨੂੰ ਭੇਜਿਆ ਗੁਰੂ ਕਲਗੀਧਰ ਪਾਤਸ਼ਾਹ ਨੇ, ਮੈਨੂੰ ਤੁਹਾਡੀ ਲੋੜ ਏ, ਆਓ ਮੇਰਾ ਸਾਥ ਦਿਓ। ਮਾਝਾ ਵਹੀਰਾਂ ਘੱਤ ਕੇ ਗਿਆ, ਦੁਆਬਾ ਵਹੀਰਾਂ ਘੱਤ ਕੇ ਗਿਆ, ਮਾਲਵਾ ਵਹੀਰਾਂ ਘੱਤ ਕੇ ਗਿਆ, ਤੇ ਕਿਸੇ ਬੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਂਗਲ ਨਹੀਂ ਚੁੱਕੀ ਵੀ ਇਹ ਕਿੱਥੋਂ ਆ ਗਿਆ ਹਜੂਰ ਸਾਹਿਬ ਦੇ ਏਰੀਏ ਚੋਂ ਮਰਵਾਊ ਬਗਾਨੀਆਂ ਮਾਵਾਂ ਦੇ ਮੁੰਡੇ। ਜੇ ਕਦੇ ਉਦੋਂ WhatsApp ਚੱਲਦਾ ਹੁੰਦਾ ਨਾ, ਫੇਸਬੁੱਕ ਚੱਲਦੀ ਹੁੰਦੀ, ਤੇ ਮੇਰੇ ਵਰਗੇ ਗਿਆਨੀਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਵੱਡੇ ਵੱਡੇ ਲੇਖ ਲਿਖ ਦੇਣੇ ਸੀ, ਇਹ ਕਿੱਥੋਂ ਆ ਗਿਆ ਮਰਾਊ ਮਗਾਵਾਂ ਦੇ ਪੁੱਤ, ਇਹ ਕਿੱਥੋਂ ਆ ਗਿਆ, ਇਹਦੇ ਮਗਰ ਨਾ ਤੁਰ ਪਿਓ। ਇਹ ਸਾਡੇ ਪੁਰਾਣੇ ਸਿੱਖਾਂ ਦਾ ਇੱਕ ਸੁਭਾਅ ਸੀ, ਚੰਗੇ ਕੰਮ ਲਈ ਕੋਈ ਅੱਗੇ ਲੱਗੇ, ਗਿਲੇ ਸ਼ਿਕਵੇ ਭੁਲਾ ਕੇ ਲੋਕੀ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਤੁਰਦੇ ਸੀ। ਅੱਜ ਮੋਢੇ ਨਾਲ ਮੋਢਾ ਕੀ ਜੋੜਨਾ, ਅੱਜ ਲੱਤਾਂ ਖਿੱਚੀ ਦੀਆਂ ਵੀ ਇਹ ਮੈਨੂੰ ਕੱਟ ਨਾ ਜਾਵੇ, ਇਹ ਮੇਰੇ ਤੋਂ ਅੱਗੇ ਨਾ ਲੰਘ ਜਾਵੇ, ਇਹ ਨਾ ਕਿਤੇ ਸਾਰੇ ਕੰਮ ਦਾ ਕ੍ਰੈਡਿਟ ਲੈ ਜਾਵੇ। ਸਾਡੀ ਕੌਮ ਦਾ ਜਿੰਨਾ ਨੁਕਸਾਨ ਕੀਤਾ ਅੱਜ ਦੀ ਡੇਟ ਅੰਦਰ ਕ੍ਰੈਡਿਟ ਵਾਰ ਨੇ ਕੀਤਾ ਵਾ। ਹਰ ਬੰਦੇ ਦਾ ਜੀ ਕਰਦਾ ਮੈਨੂੰ ਸਰੋਪਾ ਪਾ ਦਿਓ, ਮੈਨੂੰ ਚੰਗਾ ਆਖੀ ਜਾਓ, ਮੇਰੀ ਫੋਟੋ ਅਖਬਾਰ 'ਚ ਲਵਾ ਦਿਓ, ਮੈਨੂੰ ਚੰਗਾ ਆਖੀ ਜਾਓ। ਇਸ ਚੀਜ਼ ਵਿੱਚ ਕੌਮ ਘਾਟੇ 'ਚ ਗਈ ਆ, ਵਾਧੇ 'ਚ ਨਹੀਂ ਗਈ ਸਾਡੀ। ਪਰ ਸਾਡੇ ਪੁਰਾਣੇ ਸਿੱਖ ਕਿੰਨੇ ਸਿਆਣੇ ਸੀ, ਜੇ ਕਦੇ ਅੱਜ ਦੀ ਡੇਟ ਵਾਂਗੂ ਉਦੋਂ ਬਾਬਾ ਬੰਦਾ ਸਿੰਘ ਬਹਾਦਰ ਕਦੇ ਅੱਜ ਕੱਲ੍ਹ ਆਇਆ ਹੁੰਦਾ ਨਾ, ਬਹੁਤਿਆਂ ਨੇ ਆਖਣਾ ਇਹ ਕਿੱਥੋਂ ਮਰਾਠੀਆ ਤੁਰ ਪਿਆ, ਅਸੀਂ ਨਹੀਂ ਜਾਣਾ, ਕੱਲ੍ਹ ਦਾ ਮੁੰਡਾ ਅੰਮ੍ਰਿਤ ਛਕ ਕੇ ਸਾਨੂੰ ਮੱਤਾਂ ਦੇਣ ਤੁਰ ਪਿਆ। ਇਹ ਇੱਕ ਵਾਰ ਨਹੀਂ ਹੋਇਆ, ਕਈ ਵਾਰ ਸਾਡੇ ਨਾਲ ਵਾਪਰਿਆ।
ਗਿਲੇ ਸ਼ਿਕਵੇ ਦੂਰ ਕਰਕੇ ਜਿਹੜਾ ਬੰਦਾ ਪੰਥ ਦੀ ਗੱਲ ਕਰੇ, ਧਰਮ ਦੀ ਗੱਲ ਕਰੇ, ਉਹਦੇ ਨਾਲ ਨੰਗੇ ਧੜ ਤੁਰਨਾ ਚਾਹੀਦਾ ਏ। ਹਾਂ, ਜਦੋਂ ਕੱਲ੍ਹ ਨੂੰ ਗਲਤ ਹੋਊਗਾ, ਫਿਰ ਉਹਦੇ ਮੂੰਹ ਤੇ ਸੱਚੀਆਂ ਸੁਣਾਵਾਂਗੇ। ਇਹ ਵੀ ਤੇ ਆਪਣੀਆਂ ਲੱਤਾਂ ਭਾਰ ਪਾਉਂਦੀਆਂ ਨਾ, ਗਲਤ ਨੂੰ ਗਲਤ ਕਵਾਂਗੇ। ਪਰ ਅਜੇ ਕੋਈ ਗਲਤ ਹੈਗਾ ਨਹੀਂ, ਅਸੀਂ ਪਹਿਲਾਂ ਹੀ ਲੇਬਲ ਲਾਈ ਜਾਂਦੇ, ਇਹ ਆਹ ਕਰ ਦੂਗਾ, ਇਹ ਆਹ ਕਰ ਦੂਗਾ। ਤੁਸੀਂ ਆਪਣੇ ਪਿੰਡਾਂ 'ਚ ਝਾਤੀ ਮਾਰ ਕੇ ਵੇਖੋ, ਸਾਡੇ ਪਿੰਡਾਂ 'ਚ ਵੀ ਕਈ ਵਾਰੀ ਨੌਜਵਾਨ ਮੁੰਡੇ ਚੰਗਾ ਕੰਮ ਕਰਨਾ ਚਾਹੁੰਦੇ ਆ, ਪਰ ਉਹ ਕਰਦੇ ਇਸ ਕਰਕੇ ਨਹੀਂ, ਜਿਨ੍ਹਾਂ ਦੇ ਮਗਰ ਮੇਰੇ ਵਰਗਿਆਂ ਦੇ ਛੱਜ ਬੱਝਾ ਹੁੰਦਾ ਨਾ, ਛੱਜ ਸਮਝਦੇ ਜੇ, ਚੌਧਰਪੁਣੇ ਦਾ ਛੱਜ, ਉਹ ਨਹੀਂ ਕਿਸੇ ਨੂੰ ਅੱਗੇ ਲਾ ਕੇ ਰਾਜੀ। ਉਹਨਾਂ ਨੂੰ ਇਹ ਵੀ ਸਾਡੀ ਪਿੰਡ 'ਚੋਂ ਪੁੱਛ ਪੜਤਾਲ ਘਟ ਜਾਣੀ ਆ। ਇਸ ਕਰਕੇ ਉਮਰਾਂ ਨਾ ਵੇਖਿਆ ਕਰੋ, ਇਹ ਨਾ ਵੇਖਿਆ ਕਰੋ ਵੀ ਇਹਨੇ ਅੰਮ੍ਰਿਤ ਕੱਲ੍ਹ ਛਕਿਆ, ਇਹਨੇ ਕੇਸ ਪਰਸੋਂ ਰੱਖੇ ਆ। ਜਿਹਦੇ ਤੇ ਗੁਰੂ ਦੀ ਕਿਰਪਾ ਹੋਣੀ ਆ, ਇੱਕੇ ਦਿਨ 'ਚ ਹੀ ਹੋ ਜਾਣੀ ਆ। ਸਾਡੇ ਵਰਗਿਆਂ ਨੂੰ 30-30 ਸਾਲ ਹੋ ਚੱਲੇ ਕਿਰਪਾਨਾਂ ਉੱਤੋਂ ਦੀ ਪਾਈ, ਜੇ ਨਹੀਂ ਕਿਰਪਾ ਹੋਣੀ ਤੇ ਫਿਰ ਨਹੀਂ ਹੋਣੀ। ਅਸੀਂ ਜਿਹੋ ਜਿਹੇ ਆਏ ਉਹੋ ਜਿਹੇ ਚਲੇ ਜਾਣਾ ਦੁਨੀਆ ਤੋਂ। ਇਸ ਕਰਕੇ ਜੇ ਕੋਈ ਚੰਗਾ ਕੰਮ ਕਰੇ ਅੱਗੇ ਲੱਗ ਕੇ, ਭਾਵੇਂ ਉਮਰ ਤੁਹਾਡੇ ਨਾਲੋਂ 100 ਗੁਣਾ ਛੋਟੀ ਆ, ਉਸ ਬੰਦੇ ਦਾ ਪੂਰਾ ਸਾਥ ਦਿਆ ਕਰੋ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ। ਬਸ ਮਾਰ ਹੀ ਸਾਨੂੰ ਇਹੋ ਵੱਜਣ ਡਈ ਆ ਵੀ ਇਹ ਨਾ ਅੱਗੇ ਲੰਘ ਜੇ, ਇਹਨੂੰ ਨਾ ਲੋਕੀ ਚੰਗਾ ਕਹਿਣ, ਮੈਨੂੰ ਕਹਿਣ। ਆਹ ਚੀਜ਼ ਜਦੋਂ ਦੀ ਸਾਡੀ ਕੌਮ ਵਿੱਚ ਆਈ ਆ, ਅਸੀਂ ਹਰ ਥਾਂ ਤੋਂ ਕੁੱਟ ਖਾਧੀ ਆ, ਆਪਣਾ ਭਲਾ ਕਿਤੇ ਨਹੀਂ ਕਰਾਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਲਿਖੀਆਂ ਚਿੱਠੀਆਂ, ਮਾਝੇ ਵਾਲਿਆਂ ਨੇ ਇੱਕ ਵਾਰੀ ਗਲਤ ਨਹੀਂ ਆਖਿਆ, ਦੁਆਬੇ ਵਾਲਿਆਂ ਗਲਤ ਨਹੀਂ ਆਖਿਆ, ਮਾਲਵੇ ਵਾਲਿਆਂ ਗਲਤ ਨਹੀਂ ਆਖਿਆ। ਉਹ ਕਹਿੰਦੇ ਚੰਗੇ ਕੰਮ ਲਈ ਤੁਰਿਆ ਵਾ। ਪਰ ਮੈਨੂੰ ਇਹ ਵੀ ਪਤਾ ਹੈ, ਜੇ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਗਲਤੀ ਕਰਦਾ ਕੋਈ, ਤੇ ਉਹਨਾਂ ਸਾਰਿਆਂ ਨੇ ਉਹਦੇ ਮੂੰਹ ਤੇ ਗਲਤ ਕਹਿਣਾ ਸੀ, ਪਰ ਗਲਤੀ ਕੀਤੀ ਨਹੀਂ। ਐਵੇਂ ਕਿੱਦਾਂ ਕਿਸੇ ਦਾ ਗੁੱਡਾ ਬੰਨ੍ਹ ਕੇ ਰੱਖ ਦਈਏ ਵੀ ਤੂੰ ਗਲਤ ਆ, ਤੂੰ ਗਲਤ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਕੌਮ ਨੂੰ ਇੱਕ ਥਾਂ ਤੇ ਕੀਤਾ, ਉਹਨੇ ਖਾਲਸੇ ਦਾ ਰਾਜ ਪੈਦਾ ਕੀਤਾ, ਖਾਲਸੇ ਦੀ ਮੋਹਰ ਬਣਾਈ, ਖਾਲਸੇ ਦਾ ਝੰਡਾ ਬਣਾਇਆ, ਖਾਲਸੇ ਦਾ ਨਗਾਰਾ ਬਣਾਇਆ, ਖਾਲਸੇ ਦੀ ਰਾਜਧਾਨੀ ਬਣਾਈ, ਖਾਲਸੇ ਦੀਆਂ ਹੱਦਬੰਦੀਆਂ ਤੈਅ ਕੀਤੀਆਂ। ਸਰਕਾਰ ਇੰਨੀ ਦੁਖੀ ਹੋਈ ਕਿ ਦਿੱਲੀ ਦਾ ਬਾਦਸ਼ਾਹ ਲੱਖਾਂ ਬੰਦੇ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਵਾਸਤੇ ਤੁਰਿਆ। ਬਾਬਾ ਬੰਦਾ ਸਿੰਘ ਬਹਾਦਰ ਬੈਠਾ ਗੜ੍ਹੀ ਗੁਰਦਾਸ ਨੰਗਲ ਦੇ ਅੰਦਰ। ਘੇਰਾ ਪਿਆ 2 ਮਹੀਨੇ, ਘੇਰਾ ਪਿਆ 4 ਮਹੀਨੇ, ਘੇਰਾ ਪਿਆ 6 ਮਹੀਨੇ, ਘੇਰਾ ਪਿਆ 8 ਮਹੀਨੇ। 8 ਮਹੀਨਿਆਂ ਦੇ ਵਿੱਚ ਸਿੱਖਾਂ ਦੇ ਨਾਲ ਜੋ ਕੁਝ ਹੋਇਆ ਏ, ਢਾਡੀਆਂ ਦੇ ਪਿਤਾਮਾ ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ ਨੇ ਦੋ ਲਾਈਨਾਂ ਲਿਖੀਆਂ ਨੇ, ਬੜੇ ਪਿਆਰ ਨਾਲ ਸੁਣਿਓ। ਗੜ੍ਹੀ ਗੁਰਦਾਸ ਨੰਗਲ ਅੰਦਰ ਪੰਜਾਬੀਆਂ ਦਾ ਬਾਦਸ਼ਾਹ ਬੈਠਾ ਹੈ, ਗਿਣਤੀ ਦੇ ਉਹਦੇ ਸਿੱਖ ਨੇ, ਉਹਦਾ 3.75 ਸਾਲ ਦਾ ਪੁੱਤ ਅਜੈ ਸਿੰਘ ਨਾਲ ਆ।
ਬੱਚੇ ਤੋਂ ਵੱਡੀ ਤੇ ਕੋਈ ਚੀਜ਼ ਨਹੀਂ ਨਾ। ਸਰਕਾਰ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਦਰ ਆਫਰਾਂ ਘੱਲੀਆਂ, ਬੰਦਾ ਸਿਆਂ, ਸਾਡੇ ਨਾਲ ਰਲ, ਜੋ ਮੰਗੇਗਾ ਦੇ ਦਿਆਂਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ, ਮਰਨਾ ਪ੍ਰਵਾਨ ਆ, ਜਿੱਦਣ ਦਾ ਸਿਰ ਗੁਰੂ ਗੋਬਿੰਦ ਸਿੰਘ ਅੱਗੇ ਝੁਕ ਗਿਆ ਵਾ, ਇਹ ਸਿਰ ਹੁਣ ਕਿਸੇ ਬੰਦੇ ਅੱਗੇ ਨਹੀਂ ਝੁਕ ਸਕਦਾ। ਕਹਿੰਦੇ ਇੱਕ ਦਿਨ ਬਾਬਾ ਬੰਦਾ ਸਿੰਘ ਬਹਾਦਰ ਬੈਠਾ, ਉਹਦਾ ਪੁੱਤ 3.75 ਸਾਲ ਦਾ ਹੱਡੀਆਂ ਦੀ ਮੁੱਠ ਬਣਿਆ, ਜਿਹਦੇ ਕੋਲੋਂ ਰਿੜ੍ਹਿਆ ਵੀ ਨਹੀਂ ਸੀ ਜਾ ਰਿਹਾ, ਕਿਉਂਕਿ 8 ਮਹੀਨੇ ਹੋ ਗਏ, ਦਾਣਾ ਪੱਠਾ ਮੁੱਕ ਗਿਆ। ਕਹਿੰਦੇ ਆਪਣੇ ਬਾਪੂ ਦੇ ਕੋਲ ਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ 3.75 ਸਾਲ ਦੇ ਪੁੱਤ ਦੇ ਸਿਰ ਤੇ ਹੱਥ ਫੇਰ ਕੇ ਆਖਿਆ, ਪੁੱਤ ਕਿੱਦਾਂ? ਤੇ ਕੜੁੰਗ ਹੋਇਆ, ਕਮਜ਼ੋਰ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤ ਆਪਣੇ ਢਿੱਡ ਤੇ ਹੱਥ ਲਾ ਕੇ ਕਹਿੰਦਾ, ਬਾਪੂ, ਭੁੱਖ ਲੱਗੀ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ, ਪੁੱਤ, ਥੋੜ੍ਹਾ ਟਾਈਮ ਕੱਢ, ਇਹ ਭੁੱਖਾਂ ਸਦਾ ਵਾਸਤੇ ਖਤਮ ਹੋ ਜਾਣੀਆਂ ਵਾ। ਇਸ਼ਾਰਾ ਸਾਫ਼ ਸੀ ਵੀ ਪੁੱਤ, ਇੱਕ ਦਿਨ ਆਉਣ ਵਾਲਾ ਵਾ, ਮੁੜ ਕੇ ਤੈਨੂੰ ਭੁੱਖ ਲੱਗਣੀ ਨਹੀਂ, ਤੂੰ ਉਸ ਰਾਹ ਤੇ ਪੈ ਜਾਣਾ ਵਾ। 8 ਮਹੀਨਿਆਂ ਵਿੱਚ ਸਿੱਖਾਂ ਨੇ ਦਾਣਾ ਪੱਠਾ ਖਤਮ ਕਰ ਲਿਆ, ਰੁੱਖਾਂ ਦੇ ਪੱਤੇ ਖਾਧੇ, ਰੁੱਖਾਂ ਦੀਆਂ ਛਿੱਲੜਾਂ ਖਾਧੀਆਂ, ਧਰਤੀ ਤੋਂ ਪੁੱਟ ਕੇ ਘਾਹ ਖਾਧਾ। ਆਹ ਸੀ ਸਾਡੇ ਵੱਡੇ, ਲੱਤ ਥੱਲਿਓਂ ਨਹੀਂ ਲੰਘੇ, ਘਾਹ ਖਾ ਕੇ ਗੁਜ਼ਾਰਾ ਕਰ ਲਿਆ।